ਧਰਮ ਦੇ ਚਿੰਨ੍ਹ ਪਹਿਚਾਣ ਕਰਕੇ ਉਹਨਾਂ ਤੇ ਹਮਲਾ ਕੀਤਾ ਗਿਆ।
ਜਿਹੜਾ ਤੁਸੀਂ ਨੈਸ਼ਨਲ ਮੀਡੀਆ ਕਹਿ ਰਹੇ ਆ, ਉਹਨਾਂ ਦੇ ਉੱਪਰ ਪਰਚੇ ਦਰਜ ਹੋਣੇ ਚਾਹੀਦੇ। ਦੋ ਗਰੁੱਪਾਂ ਨੂੰ ਲੜਾਉਣਾ, ਸੁਸਾਇਟੀ ਦੇ ਅੰਦਰ ਦੋ ਫਾੜ ਕਰਨੇ। ਇੱਕ ਮੁਸਲਮਾਨ ਮੁੰਡਾ ਗਨ ਖੋਹਣ ਲੱਗਿਆ ਉਹਦੀ ਡੈਥ ਹੋ ਜਾਂਦੀ ਹੈ, ਤੇ ਫਿਰ ਇੱਥੇ ਹਿੰਦੂ ਮੁਸਲਮਾਨ ਦਾ ਇਸ਼ੂ ਕਿਉਂ ਬਣਾਇਆ ਜਾ ਰਿਹਾ? ਪਹਿਲਗਾਮ ਦੇ ਕੋਲ ਅਨੰਤਨਾਗ ਦੇ ਵਿੱਚ ਗੁਰਦੁਆਰੇ 'ਚ ਇਕੱਠੇ ਕਰਕੇ ਛੱਤੀ ਸਿੱਖ ਮਾਰ ਦਿੱਤੇ ਜਾਂਦੇ।
ਉਦੋਂ ਵੀ ਅਮਰੀਕਾ ਦਾ ਰਾਸ਼ਟਰਪਤੀ ਆਇਆ ਤੇ ਹੁਣ ਵੀ ਆਇਆ, ਤੇ ਇਹ ਚੱਲ ਕੀ ਰਿਹਾ?
ਇੱਕ ਇਹ ਬੜੀ ਵੱਡੀ ਸਾਜ਼ਿਸ਼ ਹੈ।
ਇਹ ਏਜੰਸੀਆਂ ਕਰਵਾ ਰਹੀਆਂ ਨੇ, ਇਹ ਹੈ ਕੌਣ ਆ ਪਿੱਛੇ? ਕਿ ਜਦੋਂ ਅਮਰੀਕਾ ਤੋਂ ਕੋਈ ਵੀਆਈਪੀ ਪਰਸਨ ਹੁੰਦਾ ਉਦੋਂ ਹੀ ਕਿਉਂ ਇਦਾਂ ਹੁੰਦਾ?
ਦੇਖੋ ਇਹ ਤਾਂ
ਕਦੇ ਸਿੱਖ ਮਾਰੇ ਜਾਂਦੇ, ਕਦੇ ਹਿੰਦੂ।
ਦੇਖੋ ਗੱਲ ਨਹੀਂ ਹੈ, ਅਮਰੀਕਾ ਦੇ ਉਲਟ ਕੌਣ ਹੈ? ਉਦੋਂ ਤਾਂ ਸਾਨੂੰ ਇੱਥੋਂ ਦੀ ਹਕੂਮਤ ਨੇ ਮਾਰਿਆ ਚੁਰਾਸੀ ਦੇ ਅੰਦਰ, ਪਰ ਸਿੱਖ ਨੇ ਕਿਤੇ ਵੀ ਇਹੋ ਜਿਹੀ ਗੱਲ ਨਹੀਂ ਕਹੀ ਕਿ ਦੂਜੀ ਕੌਮ ਦੇ ਗਲ ਪੈ ਜਾਓ ਜਾਂ ਸਿੱਖ ਜਾਂ ਹਿੰਦੂ ਨੇ ਲੜਨਾ ਹੈ, ਅਜਿਹੀ ਤਾਂ ਗੱਲ ਹੀ ਨਹੀਂ ਕੀਤੀ ਅਸੀਂ ਕਿਤੇ। ਉਹਨਾਂ ਤੇ ਐਨਐਸਏ ਲਾਤੀ। ਪਰ ਜਿਹੜਾ ਨੈਸ਼ਨਲ ਮੀਡੀਆ ਦੋ ਦਿਨ ਤੋਂ ਲਗਾਤਾਰ ਹਿੰਦੂ ਤੇ ਮੁਸਲਮਾਨ ਨੂੰ ਲੜਾਉਣ 'ਚ ਲੱਗਾ ਹੋਇਆ ਹੈ, ਉਸ ਦੇ ਉੱਪਰ ਐਨਐਸਏ ਕਿਉਂ ਨਹੀਂ ਲੱਗਦੀ? ਕਿਉਂ ਨਹੀਂ ਉਸ ਤੇ ਪਰਚੇ ਦਰਜ ਹੁੰਦੇ ਉਹਨਾਂ ਤੇ? ਬਠਿੰਡਾ ਸੈਂਟਰਲ ਜੇਲ੍ਹ ਜਾ ਕੇ ਆਇਆ, ਉੱਥੇ ਮੈਂ ਪੁੱਛਣ ਗਿਆ ਸੀ ਉਹਨੂੰ ਬਾਜੇਕੇ ਨੂੰ, ਪ੍ਰਧਾਨ ਮੰਤਰੀ ਨੂੰ, ਕਿ ਭਾਈ ਇਹ ਜੇ ਬਾਹਰ ਜਿਹੜਾ ਇੱਕ ਮਜੀਠੀਆ ਬੰਦਾ ਹੈ, ਮਿਨਿਸਟਰ ਇਹਨਾਂ ਦਾ ਸਾਬਕਾ, ਉਹ ਰੋਲਾ ਪਾ ਰਿਹਾ, ਕਿਉਂ ਪਾ ਰਿਹਾ? ਮਜੀਠੀਏ ਨੂੰ ਕਹੋ ਆਪਦਾ ਪਰਿਵਾਰ ਲੈ ਕੇ ਜਾਵੇ ਤੇ ਅਸੀਂ ਆਪਦਾ ਪਰਿਵਾਰ ਅਕਾਲ ਤਖਤ ਸਾਹਿਬ ਤੇ ਲੈ ਕੇ ਜਾਂਦੇ। ਜਿਹੜਾ ਬੰਦਾ ਡਰੱਗ ਦਾ ਧੰਦਾ ਕਰਦਾ, ਜਿਹਦੇ ਤੇ ਪਰਚੇ ਦਰਜ ਨੇ, ਉਹ ਬੰਦਾ ਕੌਮ ਨੂੰ ਸੇਧ ਦੇ ਰਿਹਾ।
ਆਡੀਓ ਹੋਰ ਵੀ ਆ ਰਹੀਆਂ ਅੰਮ੍ਰਿਤਪਾਲ ਸਿੰਘ ਦੀਆਂ, ਉਹਨਾਂ ਦੀ ਹਜੇ ਪੁਸ਼ਟੀ ਕਲੀਅਰ ਨਹੀਂ ਹੋ ਰਹੀ, ਉਹਦੇ ਤੇ ਕੀ ਮੰਨਦੇ ਹੋ ਤੁਸੀਂ? ਪਿਛਲੇ ਦਿਨੀ ਪਹਿਲਗਾਮ ਤੇ ਉੱਥੇ ਇੱਕ ਹਮਲਾ ਹੁੰਦਾ ਹੈ, ਅਠਾਈ ਭਾਰਤੀਆਂ ਦੇ ਉੱਤੇ ਜਿਹੜਾ ਪਹਿਚਾਣ ਦੱਸ ਕੇ ਉਹਨਾਂ ਦੇ ਉੱਤੇ ਹਮਲਾ ਕਰਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹਮਲਾ ਕਰਨ ਵਾਲੇ ਕੌਣ ਸੀ ਜਾਂ ਇਸ ਚੀਜ਼ ਦਾ ਇੱਕ ਬੜਾ ਵੱਡਾ ਸ਼ੜਯੰਤਰ ਚੱਲ ਰਿਹਾ ਕਿ ਮੁਸਲਮਾਨਾਂ ਦੇ ਵੱਲੋਂ ਕੀਤਾ ਗਿਆ, ਮੁਸਲਮਾਨ ਹੈ ਕੌਣ ਸੀ, ਜਾਂ ਹਿੰਦੂ ਮੀਡੀਆ ਇਹ ਵੀ ਗੱਲ ਚਲਾ ਰਿਹਾ ਕਿ ਇੱਕ ਤਰਫਾ ਇੱਕ ਧਰਮ ਤੇ ਹਮਲਾ ਕੀਤਾ ਗਿਆ। ਆਪਾਂ ਗੱਲਬਾਤ ਕਰਾਂਗੇ ਐਡਵੋਕੇਟ ਹਰਪਾਲ ਸਿੰਘ ਖਾਰਾ। ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਖਾਰਾ ਸਾਹਿਬ, ਇੱਕ ਧਰਮ ਤੇ ਹਮਲਾ ਕਰਨਾ, ਕਹਿੰਦੇ ਕਿ ਧਰਮ ਦੇ ਚਿੰਨ੍ਹ ਪਹਿਚਾਣ ਕਰਕੇ ਉਹਨਾਂ ਤੇ ਹਮਲਾ ਕੀਤਾ ਗਿਆ।
ਦੇਖੋ ਜੋ ਪਹਿਲਗਾਮ ਹੋਇਆ ਬਹੁਤ ਮਾੜੀ ਗੱਲ ਹੈ। ਕਾਰਨ ਕੀ ਹੈ? ਇਨੋਸੈਂਟ ਬੰਦੇ ਮਾਰੇ ਨੇ, ਤੇ ਇਨੋਸੈਂਟ ਬੰਦੇ ਜਿਹੜੇ ਹੁੰਦੇ ਨੇ ਉਹਨਾਂ ਦਾ ਕੋਈ ਕਿਸੇ ਨਾਲ ਵੈਰ ਨਹੀਂ, ਵਿਰੋਧ ਨਹੀਂ ਹੁੰਦਾ।
ਹਾਂ, ਹੂੰ
ਜਿਵੇਂ ਇੱਕ ਲੜਕੀ ਹੈ ਜਿਹਦੀ ਮੈਰਿਜ ਹੋਈ ਹੈ, ਥੋੜੇ ਦਿਨ ਹੋਏ ਨੇ, ਉਹ ਰੋਂਦੀ ਹੈ, ਉਹਦਾ ਬੁਰਾ ਹਾਲਾਤ ਨੇ।
ਹੂੰ
ਇੱਕ ਹੋਰ ਇੱਕ ਫੈਮਿਲੀ ਹੈ ਜਿਹੜੇ ਉੱਥੇ ਇੱਕ ਲੇਕ ਦੇ ਵਿੱਚ ਉਹਨਾਂ ਦੀ ਫੋਟੋ ਤੇ ਅਗਲੀ ਫੋਟੋ ਦੇ ਵਿੱਚ ਉਹਦੇ ਹਸਬੰਡ ਦੀ ਡੈਥ ਹੋ ਜਾਂਦੀ ਹੈ।
ਹੂੰ
ਸੋ ਇਹੋ ਜਿਹੇ ਅਠਾਈ ਬੰਦਿਆਂ ਨਾਲ ਮਰ ਜਾਣਾ, ਐਦੂ ਉੱਤੇ ਕੋਈ ਮਾੜੀ ਘਟਨਾ ਨਹੀਂ ਹੋ ਸਕਦੀ।
ਹੂੰ
ਪਰ ਦੁੱਖ ਦੀ ਗੱਲ ਇਹ ਹੈ ਕਿ ਜਿਹੜਾ ਇੱਥੇ ਨੈਸ਼ਨਲ ਮੀਡੀਆ ਹੈ, ਜਿਨ੍ਹਾਂ ਤੇ ਐਨਐਸਏ ਲੱਗਣੀ ਚਾਹੀਦੀ ਹੈ, ਜਿਨ੍ਹਾਂ ਤੇ ਇੱਕ ਦੂਜੇ ਫਿਰਕੇ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਉਹਨਾਂ ਦੇ ਉੱਪਰ ਪਰਚੇ ਦਰਜ ਹੋਣੇ ਚਾਹੀਦੇ ਨੇ।
ਹੂੰ।
ਇੰਡੀਆ ਦੇ ਅੰਦਰ ਜਿਹੜਾ ਇਸ ਵਕਤ ਜਿਹੜਾ ਮੀਡੀਆ ਹੈ, ਜਿਹੜਾ ਤੁਸੀਂ ਨੈਸ਼ਨਲ ਮੀਡੀਆ ਕਹਿ ਰਹੇ ਆ, ਉਹਨਾਂ ਦੇ ਉੱਪਰ ਪਰਚੇ ਦਰਜ ਹੋਣੇ ਚਾਹੀਦੇ ਨੇ। ਦੋ ਗਰੁੱਪਾਂ ਨੂੰ ਲੜਾਉਣਾ, ਸੁਸਾਇਟੀ ਦੇ ਅੰਦਰ ਦੋ ਫਾੜ ਕਰਨੇ, ਤਾਂ ਪਿਛਲੇ ਦੋ ਦਿਨਾਂ ਦੇ ਵਿੱਚ ਇਹੀ ਹੋ ਰਿਹਾ ਇੰਡੀਆ ਦੇ ਅੰਦਰ। ਹੁਣ ਤੁਸੀਂ ਦੇਖੋ, ਕੁਝ ਵੀਡੀਓ ਆ ਰਹੀਆਂ ਨੇ ਜਿਨ੍ਹਾਂ ਦੇ ਵਿੱਚ ਹਿੰਦੂ ਤੇ ਮੁਸਲਮਾਨ ਲੜ ਰਹੇ ਨੇ। ਯਾਰ, ਕਿੱਧਰ ਕਿੱਧਰ ਤੁਰ ਪਏ ਨੇ ਯਾਰ?
ਬਹੁਤ ਚਰਚਾ ਚੱਲ ਰਹੀ ਹੈ। ਹੂੰ।
ਮਾਰਨ ਵਾਲੇ ਕੋਈ ਨੇ, ਮਾਰਨ ਵਾਲਿਆਂ ਦੀ ਕੋਈ ਆਇਡੈਂਟੀਫਿਕੇਸ਼ਨ ਅਜੇ ਤੱਕ ਹੋਈ ਨਹੀਂ। ਉਹ ਬੰਦੇ ਕੌਣ ਨੇ, ਕਿਉਂ ਮਾਰਦੇ ਨੇ, ਕੀ ਗੱਲ ਹੈ, ਉਹ ਗੱਲ ਡਿਫਰੈਂਟ ਹੈ। ਪਰ ਉੱਥੇ ਮੈਂ ਦੇਖਿਆ ਕਸ਼ਮੀਰ ਦੇ ਅੰਦਰ ਮੁਸਲਮਾਨ ਭਰਾ ਹਿੰਦੂ ਭਰਾ ਦੀ ਮਦਦ ਕਰ ਰਹੇ ਨੇ, ਉਹਨੂੰ ਚੁੱਕ ਚੁੱਕ ਕੇ ਲੈ ਕੇ ਭੱਜਦੇ ਨੇ, ਉਹ ਨਾਲ ਰੋਂਦੇ ਨੇ।
ਹੂੰ।
ਇੱਕ ਮੁਸਲਮਾਨ ਮੁੰਡਾ ਗਨ ਖੋਹਣ ਲੱਗਿਆ ਉਹਦੀ ਡੈਥ ਹੋ ਜਾਂਦੀ ਹੈ। ਤੇ ਫਿਰ ਇੱਥੇ ਹਿੰਦੂ ਮੁਸਲਮਾਨ ਦਾ ਇਸ਼ੂ ਕਿਉਂ ਬਣਾਇਆ ਜਾ ਰਿਹਾ?
ਹੂੰ।
ਸਨ ਮਾਰਚ ਦੋ ਹਜ਼ਾਰ ਦੇ ਵਿੱਚ ਛੱਤੀ ਸਿੱਖ ਮਾਰ ਦਿੱਤੇ ਜਾਂਦੇ ਨੇ, ਪਰ ਇੱਕ ਦੇਖੋ, ਸਿੱਖਾਂ ਨੇ ਕਿਤੇ ਵੀ ਮੁਸਲਮਾਨਾਂ ਦੀ ਉਲਟ ਇੱਕ ਲਫ਼ਜ਼ ਨਹੀਂ ਬੋਲਿਆ।
ਹੂੰ।
ਪਿਛਲੇ ਪੱਚੀ ਸਾਲ ਪਹਿਲੋਂ ਸਿੱਖ ਬੰਦੇ ਛੱਤੀ ਬੰਦੇ ਗੁਰਦੁਆਰੇ 'ਚ ਇਕੱਠੇ ਕਰਕੇ, ਪਹਿਲਗਾਮ ਦੇ ਕੋਲ ਅਨੰਤਨਾਗ ਦੇ ਵਿੱਚ ਗੁਰਦੁਆਰੇ 'ਚ ਇਕੱਠੇ ਕਰਕੇ ਛੱਤੀ ਸਿੱਖ ਮਾਰ ਦਿੱਤੇ ਜਾਂਦੇ ਨੇ, ਪਰ ਸਿੱਖਾਂ ਨੇ ਕਿਤੇ ਵੀ ਮੁਸਲਮਾਨਾਂ ਨੂੰ ਮਾੜਾ ਨਹੀਂ ਬੋਲਿਆ।
ਹੂੰ।
ਯਾਰ, ਮਾਰਨ ਵਾਲਾ ਕੋਈ ਵੀ ਹੋ ਸਕਦਾ ਹੈ।
ਉਦੋਂ ਵੀ ਅਮਰੀਕਾ ਦਾ ਰਾਸ਼ਟਰਪਤੀ ਆਇਆ ਤੇ ਹੁਣ ਵੀ ਆਇਆ, ਤੇ ਇਹ ਚੱਲ ਕੀ ਰਿਹਾ?
ਇੱਕ ਇਹ ਬੜੀ ਵੱਡੀ ਸਾਜ਼ਿਸ਼ ਹੈ। ਜਦੋਂ ਵੀ ਕੋਈ ਅਮਰੀਕਾ ਦੇ ਵਿੱਚੋਂ ਵੀਆਈਪੀ ਬੰਦਾ ਇਸ ਸਟੇਟਸ ਦਾ ਆਉਂਦਾ ਹੈ ਤਾਂ ਇੰਡੀਆ ਦੇ ਅੰਦਰ ਇਹ ਹਾਲਾਤ ਹੁੰਦੇ ਨੇ। ਹੁਣ ਤੁਸੀਂ ਦੱਸੋ, ਇਹ ਪਹਿਲੋਂ ਸਿੱਖ ਮਾਰੇ ਗਏ, ਹੁਣ ਹਿੰਦੂ ਮਾਰੇ ਗਏ, ਇਹ ਕੌਣ ਮਾਰ ਰਿਹਾ? ਇਹ ਆਮ ਪਬਲਿਕ ਤਾਂ ਨਹੀਂ ਮਾਰ ਰਹੀ। ਇਹਦੀ ਸਾਜ਼ਿਸ਼ ਕਿਹਦੀ ਹੈ? ਅਸੀਂ ਕਿਤੇ ਵੀ ਸਾਜ਼ਿਸ਼ ਵੱਲ ਨਹੀਂ ਗਏ, ਅਸੀਂ ਤਾਂ ਲੋਕ ਲੜਾਉਣੇ ਨੇ। ਸਾਡਾ ਤਾਂ ਨੈਸ਼ਨਲ ਮੀਡੀਆ ਪਰਸੋਂ ਦਾ ਪਿੱਟੀ ਜਾਂਦਾ ਕਿ ਆਪਸ ਵਿੱਚ ਲੜਦੇ ਕਿਉਂ ਨਹੀਂ? ਇਹ ਤਾਂ ਖੂਨ ਵੇਖਣਾ ਚਾਹੁੰਦਾ ਹੈ, ਇਹ ਤਾਂ ਮਾਰਨਾ ਚਾਹੁੰਦਾ, ਭਰਾ ਦੇ ਹੱਥੋਂ ਭਰਾ ਮਰਾਉਣਾ ਚਾਹੁੰਦਾ ਹੈ, ਸਨ ਸੰਤਾਲੀ ਫੇਰ ਲੈ ਕੇ ਆਉਣੀ ਚਾਹੁੰਦੇ ਨੇ। ਪਰ ਸਾਨੂੰ ਇਸ ਚੀਜ਼ ਤੇ ਸੰਜਮ 'ਚ ਰਹਿਣਾ ਚਾਹੀਦਾ, ਕਿਉਂਕਿ ਦੇਖੋ, ਜੇ ਸਿੱਖਾਂ ਦੇ ਮਾਰੇ ਸੀ ਪੈਂਤੀ, ਤਾਂ ਸਿੱਖਾਂ ਨੇ ਕਿਤੇ ਵੀ ਅੱਜ ਤੱਕ ਇਹ ਨਹੀਂ ਕਿਹਾ ਕਿ ਸਾਨੂੰ ਮੁਸਲਮਾਨਾਂ ਨੇ ਮਾਰਿਆ, ਕਿਉਂਕਿ ਸਿੱਖਾਂ ਦੀ ਸੋਚ ਹੈ, ਸਿੱਖਾਂ ਨੂੰ ਪਤਾ ਹੈ ਕਿ ਸਾਨੂੰ ਕੋਈ ਬੰਦਾ ਹਕੂਮਤ ਦੇ ਵਿੱਚੋਂ ਜਾਂ ਕੋਈ ਬੰਦਾ ਸਾਨੂੰ ਵਿਚਕਾਰਲਾ ਹੀ ਮਾਰ ਰਿਹਾ, ਇਹ ਕੋਈ ਸਾਜ਼ਿਸ਼ ਦਾ ਸਿੱਟਾ ਹੈ।
ਹੂੰ। ਇਹ ਪਾਕਿਸਤਾਨ ਪਾਕਿਸਤਾਨ ਦੇ ਨਾਲ ਵਪਾਰ ਰੋਕ ਦੇਣਾ, ਦਰਵਾਜ਼ੇ ਬੰਦ ਕਰਦੇ ਨੇ, ਬਾਹਰਲੇ ਹੋਰ ਗੁਜਰਾਤ ਵਾਲੇ ਕਈ ਖੁੱਲੇ ਵੀ ਹੋਏ ਨੇ, ਪਰ ਇਹ ਕਹਾਣੀ ਪਾਕਿਸਤਾਨ ਤੇ ਜਾਂਦੀ ਜਾਪਦੀ ਹੈ।
ਨਹੀਂ, ਦੇਖੋ, ਹੁਣ ਮੇਰੀ ਗੱਲ ਸੁਣ ਲਓ, ਜਾਤ ਦੇ ਆਧਾਰ ਤੇ ਤਾਂ ਜਦੋਂ ਅਸੀਂ ਉਹ ਪੈਂਤੀ ਛੱਤੀ ਸਿੱਖ ਮਾਰੇ ਸੀ, ਉਦੋਂ ਕਿਹੜੇ ਹਾਲਾਤ ਪੈਦਾ ਹੋਏ ਸੀ ਇਹੋ ਜਿਹੇ?
ਹੂੰ।
ਅਸੀਂ ਤਾਂ ਕਿਸੇ ਸਿੱਖਾਂ ਨੇ ਨਹੀਂ ਕਿਹਾ ਕਿ ਪਾਕਿਸਤਾਨ ਨੂੰ ਬੁਲਾਉਣਾ ਬੰਦ ਕਰ ਦਿਓ, ਜਾਂ ਅਸੀਂ ਕਿਤੇ ਇਹ ਨਹੀਂ ਕਿਹਾ ਕਿ ਮੁਸਲਮਾਨਾਂ ਤੇ ਹਮਲੇ ਕਰ ਦਿਓ। ਕਿਉਂ ਕਰਨੇ ਨੇ?
ਫਿਰ ਹਮਲਾ ਕਰਨ ਵਾਲੇ ਹੈ ਕੌਣ ਆ? ਕਦੇ ਸਿੱਖਾਂ ਤੇ ਕਰਦੇ ਆ, ਕਦੇ ਹਿੰਦੂਆਂ ਤੇ ਕਰਦੇ।
ਮੈਂ ਉਹੀ ਤਾਂ ਉੱਥੇ ਹੀ ਗੱਲ ਲਿਆ ਰਿਹਾ ਨਾ ਜੀ। ਪਰ ਜਦੋਂ ਸਿੱਖਾਂ ਤੇ ਉੱਨੀ ਸੌ ਚੁਰਾਸੀ ਚ ਹਮਲੇ ਹੁੰਦੇ ਨੇ, ਸਿੱਖ ਫੇਰ ਵੀ ਨਹੀਂ ਕਹਿੰਦਾ, ਉਹ ਕਹਿੰਦਾ ਹੀ ਨਹੀਂ ਕਿਸੇ ਨੂੰ ਕਿ ਛੱਡ ਦਿਓ ਜਾਂ ਮਾਰ ਦਿਓ ਜਾਂ ਉਦੋਂ ਕਿਹੜੇ, ਉਦੋਂ ਤਾਂ ਦੇਸ਼ ਦੇ ਲੋਕਾਂ ਨੇ ਮਾਰਿਆ ਸਾਨੂੰ, ਉਦੋਂ ਤਾਂ ਸਾਨੂੰ ਇੱਥੋਂ ਦੀ ਹਕੂਮਤ ਨੇ ਮਾਰਿਆ ਚੁਰਾਸੀ ਦੇ ਅੰਦਰ।
ਹੂੰ।
ਪਰ ਸਿੱਖ ਨੇ ਕਿਤੇ ਵੀ ਇਹੋ ਜਿਹੀ ਗੱਲ ਨਹੀਂ ਕਹੀ ਕਿ ਦੂਜੀ ਕੌਮ ਦੇ ਗਲ ਪੈ ਜਾਓ, ਦੂਜਿਆਂ ਨੂੰ ਮਾਰ ਦਿਓ, ਦੂਜਿਆਂ ਦੀਆਂ ਕੁੜੀਆਂ ਚੁੱਕ ਲਓ, ਇਹ ਕੰਮ ਸਾਡਾ ਨਹੀਂ। ਸੋ ਇੱਕ ਬਹੁਤ ਵੱਡੀ ਘਟਨਾ ਤੇ ਬੜੀ ਮਾੜੀ ਘਟਨਾ ਹੋਈ ਹੈ ਜੋ ਪਹਿਲਗਾਮ ਦੀ ਹੈ, ਨਿੰਦਣਯੋਗ ਘਟਨਾ ਹੈ, ਐਦੂ ਮਾੜਾ ਨਹੀਂ ਹੋ ਸਕਦਾ। ਪਰ ਜੋ ਨੈਸ਼ਨਲ ਮੀਡੀਆ ਇੰਡੀਆ ਦੇ ਅੰਦਰ ਗੰਦ ਪਾ ਰਿਹਾ ਇਸ ਵਕਤ, ਇਹਨਾਂ ਨੂੰ ਨਕੇਲ ਪਾਉਣੀ ਚਾਹੀਦੀ ਹੈ। ਅੱਜ ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਜਾਂ ਕੋਈ ਇਹਨਾਂ ਦਾ ਇਸ ਵਕਤ ਜਿਹੜੇ ਇਹਨਾਂ ਦੀ ਹਾਇਰ ਅਥਾਰਟੀ ਹੈ, ਉਹ ਕਿਉਂ ਨਹੀਂ ਐਨਐਸਏ ਲਾ ਕੇ ਭੇਜਦੀ ਇਹਨਾਂ ਨੂੰ? ਇੱਕ ਉਸ ਬੰਦੇ ਤੇ ਐਨਐਸਏ ਲਾਈ ਹੈ ਜਿਹੜਾ ਅੰਦਰ ਬੈਠਾ ਹੋਇਆ ਯਾਰ। ਮੈਂ ਕੱਲ ਵੀ ਜੇਲ੍ਹ 'ਚ ਮਿਲ ਕੇ ਆਇਆ ਬਠਿੰਡਿਆਂ 'ਚ, ਜਿਨ੍ਹਾਂ ਦਾ ਕਸੂਰ ਹੀ ਕੋਈ ਨਹੀਂ, ਜਿਨ੍ਹਾਂ ਨੇ ਕਿਸੇ ਫਿਰਕੇ ਨੂੰ ਫਿਰਕੇ ਨਾਲ ਦੂਜਿਆਂ ਨਾਲ ਲੜਾਇਆ ਹੀ ਨਹੀਂ, ਜਿਹਨੇ ਇਹ ਗੱਲ ਕਹੀ ਨਹੀਂ ਕਿ ਹਿੰਦੂ ਜਾਂ ਮੁਸਲਮਾਨ ਨੇ ਲੜਨਾ ਹੈ ਜਾਂ ਸਿੱਖ ਜਾਂ ਹਿੰਦੂ ਨੇ ਲੜਨਾ ਹੈ, ਅਜਿਹੀ ਤਾਂ ਗੱਲ ਹੀ ਨਹੀਂ ਕੀਤੀ ਅਸੀਂ ਕਿਤੇ, ਉਹਨਾਂ ਤੇ ਐਨਐਸਏ ਲਾਤੀ।
ਹੂੰ
ਪਰ ਜਿਹੜਾ ਨੈਸ਼ਨਲ ਮੀਡੀਆ ਦੋ ਦਿਨ ਤੋਂ ਲਗਾਤਾਰ ਹਿੰਦੂ ਤੇ ਮੁਸਲਮਾਨ ਨੂੰ ਲੜਾਉਣ 'ਚ ਲੱਗਾ ਹੋਇਆ ਹੈ, ਉਸ ਦੇ ਉੱਪਰ ਐਨਐਸਏ ਕਿਉਂ ਨਹੀਂ ਲੱਗਦੀ? ਕਿਉਂ ਨਹੀਂ ਉਸ ਤੇ ਪਰਚੇ ਦਰਜ ਹੁੰਦੇ ਉਹਨਾਂ ਤੇ ਫਿਰਕੂ ਦੰਗਲ?
ਹੂੰ
ਸੋ ਇਹ ਇੱਕ ਬੜੀ ਵੱਡੀ ਸਾਜ਼ਿਸ਼ ਹੈ ਤੇ ਲੋਕਾਂ ਨੂੰ ਇੱਕ ਅਪੀਲ ਹੈ, ਆਪਸ ਵਿੱਚ ਹਿੰਦੂ ਜਾਂ ਮੁਸਲਮਾਨ ਜਿਹੜੇ ਆਪਸ ਵਿੱਚ ਉਹ ਨਾ ਲੜਨ।
ਦੇਸ਼ ਦਾ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਬੜੇ ਗੁੱਸੇ ਦੇ ਵਿੱਚ ਨੇ ਇਸ ਹਮਲੇ ਨੂੰ ਲੈ ਕੇ। ਉੱਥੇ ਵੀ ਉਹਨਾਂ ਦੇ ਟੂਰ ਕੀਤਾ ਗਿਆ ਤੇ ਬਿਆਨ ਵੀ ਬੜੇ ਸਖਤ ਆ ਰਹੇ। ਉਹ ਕਹਿੰਦੇ ਬਖਸ਼ਿਆ ਨਹੀਂ ਜਾਊਗਾ, ਚਾਹੇ ਪਲਾਨ ਕਰਨ ਵਾਲਾ ਹੋਵੇ ਤੇ ਚਾਹੇ ਹਮਲਾ ਕਰਨ ਵਾਲਾ।
ਨਹੀਂ, ਦੇਖੋ, ਉੱਥੇ ਜੇ ਕਾਫੀ ਵੀਡੀਓ ਆ ਰਹੀਆਂ ਨੇ ਕਿ ਜਿੱਥੇ ਉਹ ਆਪਣੇ ਸ- ਇਸ- ਆਪਣੀ ਜਗ੍ਹਾ ਹੈ, ਉੱਥੇ ਆਸੇ-ਪਾਸੇ ਸਿਕਿਉਰਿਟੀ ਜ਼ਿਆਦਾ ਹੈ ਨਹੀਂ ਸੀ।
ਹੂੰ
ਤੇ ਕਿਉਂ ਨਹੀਂ ਸੀ ਸਿਕਿਉਰਿਟੀ, ਜਦੋਂ ਆਪਾਂ ਨੂੰ ਪਤਾ ਹੈ ਕਿ ਸ਼੍ਰੀਨਗਰ ਕਸ਼ਮੀਰ ਇਸ ਸਾਈਡ ਤੇ ਇਸ ਹਾਲਾਤ 'ਚ ਹੈ, ਤਾਂ ਉੱਥੇ ਤੇ ਇਹਨਾਂ ਦੀ ਲੋੜ ਪੈਣੀ ਸੀ। ਉੱਥੇ ਹੁਣ ਬਾਅਦ 'ਚ ਜਾਣ ਦਾ ਕੀ ਫਾਇਦਾ ਹੈ, ਜਦੋਂ ਲੋਕ ਹੀ ਮਰ ਗਏ ਉੱਥੇ?
ਹੂੰ।
ਸੋ ਇਹ ਬਹੁਤ ਇੱਕ ਮਾੜੀ ਘਟਨਾ, ਨਿੰਦਣਯੋਗ ਘਟਨਾ ਹੋਈ ਹੈ ਬਹੁਤ।
ਜਿਹੜੀ ਧਾਰਾ ਹਟਾਈ ਗਈ, ਉਸ ਤੋਂ ਬਾਅਦ ਵੀ ਕਈ ਕਹਿ ਰਹੇ ਨੇ ਕਿ ਇਸ ਚੀਜ਼ ਦਾ ਉਹ ਚੀਜ਼ ਦਾ ਨਤੀਜਾ ਨਾ ਹੋਵੇ।
ਨਹੀਂ ਜੀ, ਨਤੀਜਾ ਨਤੂਜਾ ਕੋਈ ਨਹੀਂ, ਨਾ ਤਾਂ ਇਹਨਾਂ ਨਤੀਜਿਆਂ ਦਾ ਕੋਈ ਲਿੰਕ ਬਣਦਾ ਕਿਸੇ ਨਾਲ। ਉਹ ਤਾਂ ਗੱਲ ਵੀ ਕਈ ਸਾਲ ਪੁਰਾਣੀ ਹੋ ਗਈ, ਉਦੋਂ ਨਹੀਂ ਆਇਆ ਕੰਮ ਇਹ।
ਹੂੰ ਹੂੰ
ਇਹ ਜਦੋਂ ਅਮਰੀਕਾ 'ਚੋਂ ਪ੍ਰੈਜ਼ੀਡੈਂਟ ਆ ਰਿਹਾ, ਵਾਈਸ ਪ੍ਰੈਜ਼ੀਡੈਂਟ, ਉਦੋਂ ਕਿਉਂ ਹੋ ਰਿਹਾ? ਗੱਲ ਤਾਂ ਅਸੀਂ ਉਸ ਨਾਲ ਲਾ ਕੇ ਦੇਖ ਰਹੇ ਹਾਂ। ਜੇ ਇਨਸੀਡੈਂਟ ਹੋ ਗਿਆ, ਫਿਰ ਆਪਾਂ ਦੋ ਕੌਮਾਂ ਨੂੰ ਲੜਾਉਣਾ ਕਿਉਂ? ਦੇਖੋ, ਸ਼੍ਰੀਨਗਰ ਦੇ ਲੋਕ ਤਾਂ ਨਾਲ ਖਲੋਤੇ ਨੇ ਵਿਚਾਰੇ, ਤੇ ਮੁਸਲਮਾਨਾਂ ਨੇ ਕਦੋਂ ਕਿਹਾ ਵਿਚਾਰਿਆਂ ਨੇ ਕਿ ਆਪਾਂ ਪਹਿਲਗਾਮ ਤੇ ਹਮਲਾ ਕਰਨਾ ਹੈ?
ਹੂੰ।
ਸੋ ਇਹੋ ਜਿਹੀ ਗੰਦੀ ਸੋਚ, ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਇਹ ਨੈਸ਼ਨਲ ਮੀਡੀਆ ਨੂੰ ਨੱਥ ਪਾਉਣੀ ਚਾਹੀਦੀ।
ਇਹ ਏਜੰਸੀਆਂ ਕਰਵਾ ਰਹੀਆਂ ਨੇ, ਇਹ ਹੈ ਕੌਣ ਆ ਪਿੱਛੇ? ਕਿ ਜਦੋਂ ਅਮਰੀਕਾ ਤੋਂ ਕੋਈ ਵੀਆਈਪੀ ਪਰਸਨ ਹੁੰਦਾ, ਉਦੋਂ ਹੀ ਕਿਉਂ ਇਦਾਂ ਹੁੰਦਾ?
ਦੇਖੋ, ਇਹ ਤਾਂ
ਕਦੇ ਸਿੱਖ ਮਾਰੇ ਜਾਂਦੇ, ਕਦੇ ਹਿੰਦੂ।
ਦੇਖੋ, ਗੱਲ ਇਹ ਹੈ, ਅਮਰੀਕਾ ਦੇ ਉਲਟ ਕੌਣ ਹੈ? ਹੁਣ ਇਹ ਇਹ ਬਹੁਤ ਵੱਡੀ ਇੱਕ ਸਾਜ਼ਿਸ਼ ਹੈ, ਬਹੁਤ ਵੱਡਾ ਰਿਜ਼ਲਟ ਹੈ ਇਹਦਾ, ਪਰ ਉੱਥੋਂ ਤੱਕ ਅਸੀਂ ਜਾਣਾ ਹੀ ਨਹੀਂ ਕਿਸੇ ਨੇ। ਜਦੋਂ ਵੀ ਅਮਰੀਕਾ ਦਾ ਬੰਦਾ ਕੀ ਆਉਂਦਾ ਇੰਡੀਆ ਦੇ ਵਿੱਚ, ਵੀਆਈਪੀ ਬੰਦਾ ਆਉਂਦਾ ਹੈ, ਉਸ ਵਕਤ ਇਹਨਾਂ ਕੌਮਾਂ ਤੇ ਹਮਲਾ ਹੁੰਦਾ ਹੈ।
ਅਮਰੀਕਾ ਨਾਲ ਤੇ ਚਾਈਨਾ ਦੇ ਵੀ ਨਹੀਂ ਬਣਦੀ, ਹੋਰ ਦੇਸ਼ਾਂ ਕਈਆਂ ਦੀ ਨਹੀਂ ਬਣਦੀ।
ਚਾਹੇ ਉਹ ਦੇਖੋ, ਮੈਂ ਉਹੀ ਤੇ, ਚਾਹੇ ਤਾਂ ਸਿੱਖ ਹੈ ਚਾਹੇ ਹਿੰਦੂ ਹੈ, ਇਹ ਦੋਨੋਂ ਹੀ ਮਾਰੇ ਜਾਂਦੇ ਨੇ। ਤੇ ਮਾਰੇ ਵੀ ਕਦੋਂ ਜਾਂਦੇ ਨੇ? ਜਦੋਂ ਸ਼੍ਰੀਨਗਰ ਦੇ ਵਿੱਚ ਮਾਰੇ ਜਾਂਦੇ ਨੇ। ਇੱਕ ਬੜੀ ਪਲੈਨਿੰਗ ਹੈ ਨਾ ਜੀ, ਮੁਸਲਮਾਨਾਂ ਦਾ ਏਰੀਆ ਉਹ, ਅਮਰੀਕਾ 'ਚੋਂ ਬੰਦਾ ਆਉਂਦਾ ਹੈ, ਉਸ ਏਰੀਏ ਦੇ ਅੰਦਰ, ਮੁਸਲਮਾਨਾਂ ਦੇ ਏਰੀਏ 'ਚ ਹਿੰਦੂ ਵੀ ਮਾਰਿਆ ਜਾਂਦਾ, ਸਿੱਖ ਵੀ ਮਾਰਿਆ ਜਾਂਦਾ, ਤੇ ਮਾਰੇ ਕਿਉਂ ਜਾਂਦੇ ਨੇ? ਕਾਰਨ ਕੀ ਹੈ? ਕਿਤੇ ਇਹ ਤਾਂ ਨਹੀਂ ਮੁਸਲਮਾਨਾਂ ਨੂੰ ਲੜਾਉਣ ਦੇ ਲਈ ਜਾਂ ਮੁਸਲਮਾਨਾਂ ਨੂੰ ਟਾਰਗੇਟ ਕਰਨ ਦੇ ਲਈ ਹੋ ਰਿਹਾ ਇੰਡੀਆ ਦੇ ਅੰਦਰ? ਸੋ ਇਹ ਚੀਜ਼ ਨੂੰ ਬੜਾ ਡੂੰਘੀ ਸਾਜ਼ਿਸ਼ ਹੈ ਜਿਹੜਾ ਸਾਰਾ ਕੁਝ ਹੋ ਰਿਹਾ।
ਇਸ ਚੀਜ਼ ਦਾ ਨਤੀਜਾ ਪੰਜਾਬ ਨੂੰ ਭੁਗਤਣਾ ਪੈਂਦਾ, ਕਿਉਂਕਿ ਬਾਰਡਰ ਪੰਜਾਬ ਦੇ ਬੰਦ ਕੀਤੇ, ਹੋਰ ਤਾਂ ਚੱਲੀ ਜਾਂਦੇ।
ਪੰਜਾਬ ਦੇ ਤਾਂ ਵੈਸੇ ਹੀ ਐਂਟੀ ਨੇ ਜੀ। ਸ਼ੁਕਰ ਹੈ ਕਿਤੇ ਪੰਜਾਬ ਦਾ ਕੋਈ ਨਾਂ ਵਿੱਚ ਨਹੀਂ ਆਇਆ, ਨਹੀਂ ਤਾਂ ਸਾਡੇ ਤਾਂ ਗਲ ਵੈਸੇ ਹੀ ਪੈ ਜਾਣਾ ਲੋਕਾਂ ਨੇ।
ਹੂੰ
ਸਾਨੂੰ ਤਾਂ ਅੱਗੇ ਚਿੰਨ੍ਹ ਵੇਖ ਕੇ ਲੋਕਾਂ ਨੇ ਮਾਰਿਆ।
ਹੂੰ
ਸਾਡੇ ਤਾਂ ਸਨ ਚੁਰਾਸੀ ਦੇ ਵਿੱਚ ਮੈਨੂੰ ਲੱਗਦਾ ਹਜ਼ਾਰਾਂ ਦੀ ਗਿਣਤੀ ਸਾਰਾ ਇੰਡੀਆ ਹੀ ਉੱਠ ਖਲੋਤਾ ਸੀ, ਪਰ ਉਹ ਸੇਮ ਐਪੀਸੋਡ ਜਿਹੜਾ ਹੈ ਹੁਣ ਮੁਸਲਮਾਨਾਂ ਨਾਲ ਹੋਣ ਦੀ ਤਿਆਰੀ ਹੋ ਰਹੀ ਹੈ।
ਹੂੰ ਹੂੰ ਤੁਸੀਂ ਕੱਲ ਜੇਲ੍ਹ 'ਚ ਜਾ ਕੇ ਆਏ, ਕੀ ਸੁਨੇਹਾ ਲਾਇਆ ਉਹਨਾਂ ਨੇ, ਤੁਸੀਂ ਗੱਲ ਕਰ ਰਹੇ ਸੀ?
ਹੁਣ ਇਹਨਾਂ ਨੂੰ ਰੋਕਣਾ ਚਾਹੀਦਾ, ਇਹ ਜ਼ਰੂਰੀ ਹੈ। ਦੇਖੋ, ਜਿਹੜਾ ਜੇਲ੍ਹ ਦੇ ਅੰਦਰ ਮੈਂ ਗਿਆ, ਜੇਲ੍ਹ ਦੇ ਵਿੱਚ ਮੇਰੀ ਇਸੇ ਪੁਆਇੰਟ ਤੇ ਗੱਲ ਹੋਈ ਕਿ ਭਾਈ ਜਿਹੜਾ ਬਠਿੰਡਾ ਸੈਂਟਰਲ ਜੇਲ੍ਹ ਜਾ ਕੇ ਆਇਆ, ਉੱਥੇ ਮੈਂ ਪੁੱਛਣ ਗਿਆ ਸੀ ਉਹਨੂੰ, ਬਾਜੇਕੇ ਨੂੰ, ਪ੍ਰਧਾਨ ਮੰਤਰੀ ਨੂੰ, ਕਿ ਭਾਈ ਇਹ ਜੇ ਬਾਹਰ ਜਿਹੜਾ ਇੱਕ ਮਜੀਠੀਆ ਬੰਦਾ ਹੈ, ਮਿਨਿਸਟਰ ਇਹਨਾਂ ਦਾ ਸਾਬਕਾ, ਉਹ ਰੋਲਾ ਪਾ ਰਿਹਾ, ਕਿਉਂ ਪਾ ਰਿਹਾ?
ਹੂੰ ਬਠਿੰਡਾ ਬਠਿੰਡਾ ਕੇਂਦਰੀ ਜੇਲ੍ਹ 'ਚ, ਹੂੰ ਹੂੰ
ਉਹ ਕਹਿ ਰਿਹਾ ਹੈ ਕਿ ਇਹਨੇ ਕਿਹਾ ਸੀ ਕਿ ਭਾਈ ਅੰਮ੍ਰਿਤਪਾਲ ਹੈ ਜਿਹੜਾ ਉਹ ਨਸ਼ਾ ਕਰਦਾ।
ਹੂੰ
ਤਾਂ ਉਹ ਉਹਨੇ ਬੜਾ ਸੋਹਣੇ ਲਫ਼ਜ਼ ਕਹੇ। ਉਹ ਕਹਿੰਦਾ, ਭਾਜੀ ਵਕੀਲ ਸਾਹਿਬ, ਗੱਲ ਇਸ ਤਰ੍ਹਾਂ ਹੈ, ਮਜੀਠੀਏ ਨੂੰ ਕਹੋ ਆਪਦਾ ਪਰਿਵਾਰ ਲੈ ਕੇ ਜਾਵੇ ਤੇ ਅਸੀਂ ਆਪਦਾ ਪਰਿਵਾਰ ਅਕਾਲ ਤਖਤ ਸਾਹਿਬ ਤੇ ਲੈ ਕੇ ਜਾਂਦੇ। ਜੇ ਅਸੀਂ ਕਿਹਾ ਹੈ ਭਾਈ ਅੰਮ੍ਰਿਤਪਾਲ ਦੇ ਖਿਲਾਫ ਤੇ ਅਕਾਲ ਤਖਤ ਸਾਹਿਬ ਉਹ ਕਹਿੰਦੇ ਸਾਡਾ ਕੁਛ ਨਾ ਛੱਡੇ, ਤੇ ਜੇ ਮਜੀਠੀਆ ਝੂਠ ਮਾਰਦਾ ਹੈ ਤੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾ ਕੇ ਕਹਿ ਦੇ, ਫਿਰ ਰੱਬ ਇਹਦਾ ਕੱਖ ਨਾ ਛੱਡੇ।
ਹੂੰ
ਸੋ ਇਦੂ ਵਧੀਆ ਗੱਲ ਕੀ ਹੋਊ? ਇੱਕ ਇਹ ਹੀ ਪਰਿਵਾਰ ਰਹਿ ਗਏ ਨੇ ਹੁਣ ਜਿਹੜਾ ਮਜੀਠੀਏ ਨੇ ਚੁੱਕ ਕੇ ਮੋਗੇ ਮੁੰਡੇ ਚੁਕਾਤੇ ਨੇ, ਪਰਚਾ ਦਰਜ ਕਰਾਤਾ ਹੈ। ਦੇਖੋ, ਪਹਿਲਾਂ ਤੁਸੀਂ ਰੋਲਾ ਪਾ ਕੇ ਦੋ ਹਜ਼ਾਰ ਤੇਈ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਰਲ ਕੇ ਤੁਸੀਂ ਸਾਰੇ ਪੰਜਾਬ ਦੇ ਮੁੰਡੇ, ਸਿੱਖ ਮੁੰਡੇ ਕਟਾਏ, ਹੁਣ ਤੁਸੀਂ ਸਿੱਖ ਮੁੰਡੇ ਫੇਰ ਕਟਾਉਣ ਲੱਗੇ ਜੇ। ਅਜੇ ਮੈਂ ਸਿੱਖਾਂ ਨੂੰ ਅਪੀਲ ਕਰਦਾ, ਰੱਬ ਦਾ ਵਾਸਤਾ ਜੇ, ਇਹਨਾਂ ਨੂੰ ਪਾਵਰ 'ਚ ਨਾ ਲੈ ਕੇ ਕਿਤੇ ਆ ਜਾ। ਅੱਗੇ ਤੁਸੀਂ ਇਹਨਾਂ ਦੇ ਇੱਕ ਐਮਐਲਏ ਜਿਤਾਇਆ, ਉਹ ਵੀ ਨਾ ਜਿਤਾਇਆ ਜੀ। ਇਹ ਅੱਜ ਇਹਨਾਂ ਦਾ ਫਰਜ਼ ਬਣਦਾ ਸੀ ਇਹ ਕਹਿਣਾ ਕਿ ਯਾਰ ਬੱਚੇ ਪੰਜਾਬ ਦੇ ਨੇ, ਗਲਤੀ ਹੋ ਗਈ, ਮੈਂ ਮਾਫ ਕੀਤਾ ਇਹਨਾਂ ਨੂੰ। ਉਹ ਤਾਂ ਮਾਫੀ ਦਾ ਨਾਂ ਨਿਸ਼ਾਨ ਨਹੀਂ ਕਿਤੇ।
ਹੂੰ ਪਰ ਉਹ ਤਾਂ ਇੱਕ ਕਹਿੰਦੇ ਗਰੁੱਪ ਚਲਾਇਆ ਜਾ ਰਿਹਾ ਤੇ ਮਾਰਨ ਦੀਆਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ।
ਦੇਖੋ ਸਰਦਾਰ Jagmeet ਸਿੰਘ, ਸੋਧਾ ਲਾਉਣਾ, ਮੈਂ ਅੱਗੇ ਵੀ ਮੀਡੀਆ ਬੁਲਾ ਕੇ ਕਿਹਾ, ਸੋਧਾ ਲਾਉਣ ਦੀ ਡੈਫੀਨੇਸ਼ਨ ਕੀ ਹੈ?
ਜੇ ਕਿਤੇ ਉਹ ਕਹਿੰਦੇ ਸਾਜ਼ਿਸ਼ ਹੋਵੇਗੀ। ਹੂੰ ਹੂੰ
ਉਹਦੀ ਡੈਫੀਨੇਸ਼ਨ ਕਤਲ ਨਹੀਂ, ਰੈਕਟੀਫਾਈ ਕਰਨਾ, ਸੁਧਾਰਨਾ। ਪਰ ਸਾਡੇ ਅਫਸਰਾਂ ਨੂੰ ਕੌਣ ਸਮਝਾਵੇ ਕਿ ਸੋਧਾ ਲਾਉਣ ਦੀ ਡੈਫੀਨੇਸ਼ਨ ਕਤਲ ਨਹੀਂ ਹੁੰਦੀ? ਉਹ ਇੱਕ ਵਰਡ ਹੈ, ਪੰਜਾਬ ਦੇ ਵਰਡ ਨੇ। ਛੇ ਸਾਲ ਪਹਿਲਾਂ ਬਠਿੰਡੇ ਇੱਕ ਪਰਚਾ ਦਰਜ ਹੋਇਆ ਸੀ, ਉਹ ਕੇਸ ਵੀ ਮੇਰੇ ਕੋਲ ਹੈ।
ਹੂੰ
ਉਹ ਚ ਕੀ ਕਿਹਾ ਸੀ ਸਾਡੇ ਕਲਾਇੰਟ ਨੇ? ਉਹ ਐਲੀਗੇਸ਼ਨ ਲੱਗੇ ਸੀ ਕਿ ਰਾਤ ਨੂੰ ਉਹਨੇ ਕਿਹਾ ਸੀ ਕਿ ਇੱਕ ਰਣਜੀਤ ਸਿੰਘ ਨਾਂ ਦਾ ਹੌਲਦਾਰ ਹੈ ਜਿਹੜਾ ਉਹਨੂੰ ਠੋਕੇਗਾ, ਮੈਂ ਇਹਨੂੰ ਇੱਕੀ ਹਜ਼ਾਰ ਦੇਵਾਂਗਾ, ਤੇ ਪਰਚਾ ਦਰਜ ਉਦੋਂ ਦੇ ਐਸਐਸਪੀ ਨੇ ਤਿੰਨ ਸੌ ਦੋ ਦਾ ਦਰਜ ਕਰਤਾ ਸੀ। ਅਸੀਂ ਹਾਈ ਕੋਰਟ ਗਏ ਤਾਂ ਹਾਈ ਕੋਰਟ ਦੇ ਵਿੱਚ ਬਠਿੰਡਾ ਪੁਲਿਸ ਨੂੰ ਮਾਫੀ ਮੰਗਣੀ ਪਈ ਸੀ। ਜਦੋਂ ਅਸੀਂ ਡਿਕਸ਼ਨਰੀ ਕੱਢੀ ਤਾਂ ਠੋਕਣ ਦਾ ਮਤਲਬ ਇਹ ਸੀ ਕਿ ਕੰਮ ਸਫਾਈ ਨਾਲ ਕਰਨਾ।
ਦੇਖੋ, ਇਹ ਗੱਲਾਂ ਤਾਂ ਬਣਾਈਆਂ ਨੇ ਬਾਹਰ, ਜਦੋਂ ਅਦਾਲਤ ਚ ਆਉਣੇ ਹੋ ਨਾ, ਉਦੋਂ ਵਰਡਿੰਗ ਉਹ ਨਹੀਂ ਰਹਿੰਦੀ ਹੁੰਦੀ।
ਹੂੰ
ਉਦੋਂ ਜਿਹੜੀ ਵਰਡਿੰਗ ਤੇ ਪਰਚਾ ਦਰਜ ਕਰਾਇਆ, ਉਹਨੂੰ ਪ੍ਰੂਵ ਕਰਨਾ।
ਪਰ ਐ ਨਾ, ਪਿਛਲੇ ਪੁਰਾਤਨ ਸਮੇਂ ਦੇ ਵਿੱਚ ਸਿੰਘ ਅਕਸਰ ਹੀ ਕਹਿੰਦੇ ਸੀ ਕਿ ਦੁਸ਼ਮਣ ਨੂੰ ਮਾਰਨਾ ਕਹਿੰਦੇ ਸੋਧ ਦਿੱਤਾ ਗਿਆ। ਪੁਰਾਤਨ ਸਿੱਖਾਂ ਦੇ ਸ਼ਬਦ ਤਾਂ ਫਿਰ ਇਹੀ ਚੱਲਦੇ, ਸੋਧਾ।
ਸੋਧਾ ਲਫ਼ਜ਼ ਤੁਹਾਡਾ ਲਫ਼ਜ਼ ਹੈ ਜਾਂ ਬਾਹਰਲੇ ਬਾਹਰਲੇ ਲੋਕਾਂ ਦੇ ਆਪਦੇ ਲਫ਼ਜ਼ ਬਣਾਏ ਹੋਏ ਨੇ, ਪਰ ਐਜ਼ ਪਰ ਲਾ ਜਿਹੜਾ ਹੈ ਸੋਧਣਾ ਜਿਹੜਾ, ਇਹ ਲਫ਼ਜ਼ ਮੌਤ ਨਹੀਂ ਹੋ, ਇਹ ਤਾਂ ਹਰ ਖਿੱਤੇ ਦੇ ਲਫ਼ਜ਼ ਨੇ।
ਹੂੰ
ਜਿਵੇਂ ਮਾਝੇ ਦਾ ਅਲੱਗ ਹੈ, ਖਾਲਸਿਆਂ ਦਾ ਅਲੱਗ ਹੈ, ਮਾਲਵੇ ਦਾ ਅਲੱਗ ਹੈ, ਦੁਆਬੇ ਦੇ ਲਫ਼ਜ਼ ਅਲੱਗ ਨੇ। ਪਰ ਜਦੋਂ ਲਾਜ ਤੁਸੀਂ ਕੋਰਟ ਚ ਆਉਣਾ ਹੈ, ਉਦੋਂ ਲਫ਼ਜ਼ ਦੇਖਣੇ ਨੇ ਕਿ ਇਹ ਲਫ਼ਜ਼ ਕਿੱਥੇ ਕੰਮ ਆਉਂਦੇ ਨੇ।
ਹੂੰ
ਸੋਧਾ ਲਾਉਣਾ ਕਿਵੇਂ ਪ੍ਰੂਵ ਕਰੋਗੇ ਤਿੰਨ ਸੌ ਦੋ ਬਣਦੀ ਹੈ?
ਹੂੰ
ਸੋਧਾ ਲਾਉਣ ਦਾ ਕਿਵੇਂ ਯੂਏਪੀ ਲਵਾਓਗੇ ਤੁਸੀਂ ਆਉਣ ਵਾਲੇ ਸਮੇਂ 'ਚ ਕਿ ਉਹਨਾਂ ਨੇ ਕਿਹਾ ਕਿ ਇਹਨੂੰ ਕਤਲ ਕਰਨਾ? ਸੋਧਾ ਲਾਉਣਾ ਗਲਤੀ ਨੂੰ ਸੁਧਾਰਨਾ। ਸ਼ਾਇਦ ਉਹਨਾਂ ਨੇ ਕਿਹਾ ਹੋਵੇ ਕਿ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ, ਇਹਨਾਂ ਨੂੰ ਬਹਾ ਕੇ ਸਮਝਾਈਏ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰੂ ਹੈ ਸਾਡਾ, ਇਹਨਾਂ ਦੀ ਬਦਨਾਮੀ ਨਾ ਕਰੋ। ਉਹਨਾਂ ਨੇ ਸ਼ਾਇਦ ਇਹ ਕਿਹਾ ਹੋਵੇ ਕਿ ਤੁਸੀਂ ਸਰਸੇ ਵਾਲੇ ਗੁਰੂ ਦਾ ਆਪਦੇ ਦਾ ਖਹਿੜਾ ਛੱਡ ਦਿਓ, ਅਕਾਲ ਤਖਤ ਸਾਹਿਬ ਨਾਲ ਜੁੜ ਜਾਓ। ਸ਼ਾਇਦ ਉਹ ਬੱਚੇ ਕਹਿ ਰਹੇ ਹੋਣ ਕਿ ਤੁਸੀਂ ਸਰਸੇ ਵਾਲੇ ਸਾਧ ਦਾ ਖਹਿੜਾ ਛੱਡ ਦਿਓ, ਤੁਸੀਂ ਗੁਰਸਿੱਖ ਪਰਿਵਾਰ ਹੋ, ਅਕਾਲ ਤਖਤ ਸਾਹਿਬ ਨਾਲ ਜੁੜੋ। ਸ਼ਾਇਦ ਉਹ ਗੱਲਾਂ ਐਕਸਪਲੇਨ ਹੋਣ।
ਨਹੀਂ, ਪਰ ਉਹਦੇ ਵਿੱਚ ਕੋਈ ਬਿੱਟੂ ਨਾਮ ਦਾ ਜ਼ਿਕਰ ਆਉਂਦਾ, ਉਹ ਕਹਿੰਦੇ ਇੱਕ ਲੁਧਿਆਣੇ ਦੇ ਬਿੱਟੂ ਕਈ ਨੇ, ਉਹਦੇ ਵਿੱਚ ਜ਼ਿਕਰ ਆਉਂਦਾ ਕਿ ਪਹਿਲਾਂ ਉਹਦਾ ਨੰਬਰ, ਦੂਜਾ ਮਜੀਠੀਆ ਦਾ ਨੰਬਰ, ਕਈ ਨੰਬਰ ਉਹਨਾਂ ਨੇ ਆਡੀਓ ਲੈ ਕੇ।
ਪੰਜਾਬ ਦੇ ਅੰਦਰ ਉਹ ਲੋਕ ਸਾਡੇ ਤੇ ਪ੍ਰੈਸ਼ਰ ਪਾ ਰਹੇ ਨੇ, ਉਹ ਸਰਕਾਰ ਚਲਾ ਰਹੇ ਨੇ ਜਿਨ੍ਹਾਂ ਨੂੰ ਲੋਕਾਂ ਨੇ ਹਰਾਇਆ ਹੋਇਆ, ਜਿਹਨੂੰ ਲੋਕਾਂ ਨੇ ਹਰਾਇਆ, ਗਵਰਨਮੈਂਟ ਨੂੰ ਮਿਨਿਸਟਰ ਬਣਾਇਆ, ਉਹ ਬੰਦੇ ਸਾਨੂੰ ਡਾਇਰੈਕਸ਼ਨ ਦੇ ਰਹੇ ਨੇ। ਜਿਹੜਾ ਬੰਦਾ ਡਰੱਗ ਦਾ ਧੰਦਾ ਕਰਦਾ, ਜਿਹਦੇ ਤੇ ਪਰਚੇ ਦਰਜ ਨੇ, ਉਹ ਬੰਦਾ ਕੌਮ ਨੂੰ ਸੇਧ ਦੇ ਰਿਹਾ। ਦੇਖੋ ਤੁਸੀਂ, ਜਿਹੜਾ ਬੰਦਾ ਸਰਸੇ ਵਾਲੇ ਸਾਧ ਦੇ ਲਪੇਟੇ 'ਚ ਡਰੱਗ ਦਾ ਧੰਦਾ ਕਰਦਾ ਹੈ, ਉਹਦੇ ਤੇ ਐਲੀਗੇਸ਼ਨ ਨੇ, ਉਹ ਬੰਦਾ ਕੌਮ ਨੂੰ ਸੇਧ ਦੇ ਰਿਹਾ। ਕਰੀਏ ਕੀ ਇਸ ਦੇ ਵਿੱਚ? ਤੇ ਜਿਹੜਾ ਬੰਦਾ ਹਾਰਿਆ ਹੈ, ਉਹ ਬੰਦਾ ਸਾਨੂੰ ਸਟੇਟ ਨੂੰ ਡਾਇਰੈਕਸ਼ਨ ਦੇ ਰਿਹਾ। ਪੰਜਾਬ ਦਾ ਤਾਂ ਬੇੜਾ ਗਰਕ ਹੋਣਾ ਹੀ ਹੋਣਾ ਨਾ।
ਡਰੱਗ ਵਾਲੀ ਗੱਲ ਨਹੀਂ ਸਮਝ ਆਈ, ਕਿੰਦੇ ਤੇ ਡਰੱਗ ਦੇ ਕੇਸ?
ਡਰੱਗ ਦੇ ਪਰਚੇ ਤੇ ਮਜੀਠੇ ਦੇ ਪਰਚੇ ਦਰਜ ਨੇ, ਮਜੀਠੇ ਤੇ।
ਅੱਛਾ।
ਹਾਂ, ਉਹਦੇ ਤੇ ਪਰਚੇ ਦਰਜ ਨੇ। ਹੁਣ ਉਹਨੇ ਇੱਕ ਰਿਟ ਫਾਈਲ ਕੀਤੀ ਹੈ ਕਿ ਮੈਨੂੰ ਜਿਹੜੀ ਸਿਕਿਉਰਿਟੀ ਦਿੱਤੀ ਜਾਵੇ। ਦੇਖੋ, ਇੱਥੇ ਪੰਜਾਬ 'ਚ ਰੋਲਾ ਪਾਇਆ ਕਿ ਮੁੰਡੇ ਫਸਾਤੇ ਨੇ ਪੰਜਾਬ ਦੇ ਸਿੱਖ ਮੁੰਡੇ, ਉੱਥੇ ਜਾ ਕੇ ਰਿਟ ਫਾਈਲ ਕਰਤੀ ਹਾਈ ਕੋਰਟ 'ਚ, ਮੈਨੂੰ ਸਿਕਿਉਰਿਟੀ ਦਿੱਤੀ ਜਾਵੇ।
ਹੂੰ ਹੂੰ
ਕੀ ਕਰੋਗੇ ਇਸ ਦੇ ਵਿੱਚ? ਕੀ ਇਹ ਪੰਜਾਬ ਦੇ ਲੋਕ ਨੇ? ਕੀ ਇਹ ਪੰਜਾਬ ਦੇ ਪੁੱਤਰਾਂ ਨੂੰ ਮਾਰਨਗੇ ਕਿ ਬਚਾਉਣਗੇ? ਅਗਰ ਖੁਦਾ ਨਾ ਖਾਸਤਾ ਦੁਬਾਰਾ ਪਾਵਰ ਚ ਆ ਗਏ ਤਾਂ ਇਹਨਾਂ ਨੇ ਭਗਵੰਤ ਮਾਨ ਨਾਲੋਂ ਵੀ ਸਾਡੇ ਨਾਲ ਮਾੜੀ ਕਰਨੀ ਹੈ। ਇਹਨਾਂ ਨੇ ਪਲਾਸਾਂ ਦੇ ਨਾਲ ਤੁਹਾਡੇ ਨਹੁੰ ਖਿੱਚਣੇ ਕਰਨੇ ਨੇ ਇਹੋ ਜਿਹੇ ਲੋਕਾਂ ਨੇ।
ਹੂੰ
ਸੋ ਅੱਜ ਵੀ ਤੁਹਾਡੇ ਕੋਲ ਟਾਈਮ ਹੈ। ਦੇਖੋ, ਅੱਜ ਇਹਨਾਂ ਕੋਲ ਆਡੀਓ ਵੀਡੀਓ ਲੱਭ ਗਈਆਂ ਨੇ ਭਾਈ ਅੰਮ੍ਰਿਤਪਾਲ ਦੀਆਂ। ਇਹ ਤਾਂ ਅਦਾਲਤ 'ਚ ਪਤਾ ਲੱਗੇਗਾ ਨਾ ਇਹ ਵੀਡੀਓ ਕਿੱਥੋਂ ਆਈ ਹੈ।
ਸਟੈਪ ਟੂ ਸਟੈਪ ਉਹਨਾਂ ਦੇ ਪੇਜ ਦੇ ਉੱਤੇ ਜੇ ਵੇਖੀਏ ਤੇ ਵੀਡੀਓ ਜਿਹੜੀਆਂ, ਆਡੀਓ ਸੌਰੀ, ਪਾਈਆਂ ਜਾ ਰਹੀਆਂ ਨੇ, ਚਾਹੇ ਉਹ ਅੰਮ੍ਰਿਤਪਾਲ ਸਿੰਘ ਦੀ ਆਵਾਜ਼ ਜਾਂ ਕਈ ਤਰ੍ਹਾਂ ਦੇ ਤੇ।
ਨਹੀਂ, ਜੇ ਇਸ ਤੇ ਆਪਾਂ ਐਡਮਿਸੀਬਲ ਰੱਖਣਾ ਇਹਨੂੰ, ਤਾਂ ਇਹਨਾਂ ਦੇ ਅਕਾਲੀਆਂ ਦਾ ਪ੍ਰਧਾਨ ਹੈ, ਆਪਦੇ ਗਨਮੈਨ ਤੇ ਗਲ ਪੈ ਗਿਆ।
ਉਹਦੀ ਡਿਊਟੀ ਲੱਗੀ ਹਰਮੰਦਰ ਸਾਹਿਬ ਦੇ ਬਾਹਰ, ਉਹ ਨੱਚਣ ਲੱਗ ਗਿਆ। ਵੀਡੀਓ ਚੇਂਜ ਕੀਤੀਆਂ ਨੇ ਨਾ ਜੀ, ਇਹਨਾਂ ਨੇ ਆਪ ਬੋਲਿਆ ਸੀ। ਇਹਨਾਂ ਨੇ ਕਿਹਾ ਸੀ ਵੇਖੋ ਲੋਕਾਂ ਨੇ ਸਾਡੇ ਪ੍ਰਧਾਨ ਦੀਆਂ ਵੀਡੀਓ ਕਿਵੇਂ ਬਣਾਤੀਆਂ ਨੇ, ਕਿਤੇ ਤਾਂ ਨੱਚੀ ਜਾਂਦਾ, ਕਿਤੇ ਕਿਸੇ ਗਲ ਪਈ ਜਾਂਦਾ, ਕਿਤੇ ਭੰਗੜੇ ਪਾਈ ਜਾਂਦਾ ਉਹ। ਜੇ ਉਹ ਵੀਡੀਓ ਕਨਵਰਟ ਕੀਤੀਆਂ ਨੇ, ਐਡਿਟ ਕੀਤੀਆਂ ਨੇ, ਤਾਂ ਫਿਰ ਇਹ ਵੀਡੀਓ ਨੂੰ, ਆਡੀਓ ਨੂੰ ਅਸੀਂ ਕਿਵੇਂ ਸਹੀ ਕਵਾਂਗੇ? ਜਿਹੜੀ ਤੁਹਾਡੇ ਉਲਟ ਗਈ ਉਹ ਤਾਂ ਗਲਤ, ਜਿਹੜੀ ਦੂਜੇ ਉਲਟ ਆ ਗਈ ਉਹ ਸਹੀ। ਤੁਸੀਂ ਸਹੀ ਜੇ, ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸਹੀ।
ਲੈਬ ਦੇ ਵਿੱਚ ਜਾ ਕੇ ਕਲੀਅਰ ਹੋਊਗੀ ਗੱਲ।
ਇਹ ਤਾਂ ਇਹ ਤਾਂ ਐਫ ਐਸ ਐਲ ਦੀ ਰਿਪੋਰਟ ਆਊ।
ਹੂੰ
ਇਹਨਾਂ ਦੀਆਂ ਬੋਲਣ ਤੇ ਗੱਲਾਂ ਪੂਰਵ ਨਹੀਂ ਹੁੰਦੀਆਂ ਹੁੰਦੀਆਂ। ਜੇ ਇਹਨੂੰ ਐਡੀ ਪ੍ਰੋਬਲਮ ਸੀ ਨਾ, ਜਿਵੇਂ ਪੰਜਾਬ 'ਚ ਦੁਖੀ ਹੈ, ਤਾਂ ਇਹਨੂੰ ਫਰਜ਼ ਬਣਦਾ ਸੀ ਕਿ ਜੀ ਖਾਲਸਾ ਜੀ ਬਹਿਬਲ ਕਲਾਂ ਦਾ ਚਲਾਨ ਪੇਸ਼ ਕਰਾਓ। ਉਹਦੇ ਵਿੱਚ ਬਾਦਲ ਜਿਹੜਾ ਹੈ ਉਸ ਦੇ ਵਿੱਚੋਂ ਨਿਕਲਿਆ ਹੋਇਆ ਹੈ, ਡਬਲ ਮਰਡਰ ਹੈ। ਚਾਹੇ ਮੇਰਾ ਰਿਸ਼ਤੇਦਾਰ ਹੈ, ਚਾਹੇ ਮੇਰਾ ਨਹੀਂ ਰਿਸ਼ਤੇਦਾਰ ਜਾਂ ਰਿਸ਼ਤੇਦਾਰ ਹੈ, ਉਸ ਨੂੰ ਫਾਂਸੀ ਦਵਾਓ। ਉਹਨੇ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਦੀ ਉਹਨੇ ਹੈਲਪ ਕੀਤੀ ਹੈ, ਉਹਦੇ ਲਈ ਮੌਤ ਮੰਗਦਾ, ਫੇਰ ਕਹਿੰਦੇ ਵੀ ਇਹ ਪੰਜਾਬ ਦਾ ਪੁੱਤਰ ਹੈ ਤੇ ਇਹ ਕੌਮ ਦਾ ਪੁੱਤਰ ਹੈ, ਇਹ ਕੌਮ ਦਾ ਇੱਕ ਵਫਾਦਾਰ ਸਿਪਾਹੀ ਹੈ। ਪਰ ਨਾ, ਉੱਥੇ ਤਾਂ ਅਸੀਂ ਸਹੀ ਹਾਂ, ਸਾਨੂੰ ਤਾਂ ਸਿਕਿਉਰਿਟੀ ਚਾਹੀਦੀ ਹੈ। ਸਾਡੇ ਤੇ ਜਿੰਨੇ ਮਰਜ਼ੀ ਐਲੀਗੇਸ਼ਨ ਲੱਗੇ ਹੋਣ। ਸੋ ਵਧੀਆ ਢੰਗ ਇਹ ਹੈ, ਜਿਵੇਂ ਉਹਨੇ ਕਿਹਾ ਹੈ ਪ੍ਰਧਾਨ ਮੰਤਰੀ ਨੇ, ਇਹ ਟਾਈਮ ਫਿਕਸ ਕਰਨਗੇ ਆਪਦਾ, ਉਹਦਾ ਪਰਿਵਾਰ ਟਾਈਮ ਦੇਵੇਗਾ ਇਹ ਮਜੀਠੀਏ ਨੂੰ। ਅਕਾਲ ਤਖਤ ਸਾਹਿਬ ਤੇ ਚੱਲੇ ਆ, ਸਹੁੰ ਚੁੱਕਣ ਚੱਲੇ ਆ।
ਉਹ ਤਾਂ ਉਹ ਤਾਂ ਗੱਲ ਮੰਤਰੀ ਵਾਲੀ ਆ ਗਈ ਨਾ।
ਨਹੀਂ ਜੀ, ਹਾਂ, ਪ੍ਰਧਾਨ ਮੰਤਰੀ ਵਾਲੀ ਗੱਲ ਹੈ। ਜਿਹੜਾ ਮੁੰਡਾ ਅੰਦਰ ਹੈ ਕਿ ਉਹਨਾਂ ਦਾ ਪਰਿਵਾਰ ਜਾਵੇਗਾ ਦਸਾਂ ਦਿਨਾਂ ਦੇ ਵਿੱਚ ਵਿੱਚ ਅਕਾਲ ਤਖਤ ਸਾਹਿਬ ਤੇ, ਇਹਨੂੰ ਬੁਲਾ ਕੇ ਜਾਣਗੇ ਕਿ ਤੂੰ ਉੱਥੇ ਆ, ਸਹੁੰ ਚੁੱਕ। ਜੇ ਸਾਡੇ ਮੁੰਡੇ ਨੇ ਭਾਈ ਅੰਮ੍ਰਿਤਪਾਲ ਦੇ ਖਿਲਾਫ ਨਸ਼ੇ ਦੀ ਗੱਲ ਕੀਤੀ ਹੈ ਤੇ ਅਕਾਲ ਤਖਤ ਸਾਹਿਬ ਸਾਡਾ ਬੂਟਾ ਪੱਟੇ, ਤੇ ਜੇ ਤੂੰ ਆਪਦੇ ਕੋਲੋਂ ਕਹੀਂ ਤੇਰਾ ਕੱਖ ਨਾ ਰਹੇ।
ਹੂੰ
ਬੜੀ ਕਲੀਅਰ ਗੱਲ ਹੈ, ਸਿੱਖਾਂ ਲਈ ਤਾਂ ਸਭ ਤੋਂ ਵੱਡਾ ਅਕਾਲ ਤਖਤ ਸਾਹਿਬ ਹੈ ਨਾ।
ਹੂੰ
ਤੇ ਇਹ ਆਪ ਵੀ ਆਪਣੇ ਆਪ ਨੂੰ ਗੁਰਸਿੱਖ ਮੰਨਦੇ ਨੇ ਤੇ ਬੈਟਰੇ ਸਾਹਮਣਾ ਕਰ ਲੈਣਾ ਆਪਦਾ।
ਤੁਹਾਨੂੰ ਇਹ ਲੱਗਦਾ ਕਿ ਜਿਹੜੀ ਉਹ ਗੱਲ ਦਾ ਇਹਦੇ ਤੇ ਐਲੀਗੇਸ਼ਨ ਲੱਗੇ ਮੰਤਰੀ ਤੇ ਮੰਤਰੀ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਉਹਦਾ ਨਿਬੇੜਾ ਅਕਾਲ ਤਖਤ ਸਾਹਿਬ ਤੇ ਜਾ ਕੇ ਹੋਵੇ?
ਅਕਾਲ ਤਖਤ ਸਾਹਿਬ ਤੇ ਨਿਬੇੜਾ ਬੜੀ ਵੱਡੀ ਗੱਲ ਹੈ, ਬੂਟਾ ਪੱਟਣ ਦੀ ਗੱਲ ਕਰਨੀ। ਉਹਨੇ ਕਿਹਾ ਜਾਂ ਮੇਰਾ ਬੂਟਾ ਪੱਟਿਆ ਜਾਂ ਜਾਂ ਇਹਦਾ ਪੱਟਿਆ ਜਾਵੇ। ਇਹ ਰੁਕਣੀ ਗੱਲ ਤਾਂ ਹੈ। ਤੁਹਾਡਾ ਜਿੰਦਾ ਜੀ ਕਰਦਾ, ਜਦੋਂ ਜੀ ਕਰਦਾ ਮਾਈਕ ਲੈ ਕੇ ਬਹਿ ਜਾਂਦੇ ਜੇ। ਉਹ ਉਹਨਾਂ ਦੇ ਮਾਵਾਂ ਦੇ ਪੁੱਤਰ ਜੇਲ੍ਹਾਂ 'ਚ ਨੇ, ਗਰੀਬੀ ਨਾਲ ਉਹ ਮਰ ਗਏ, ਕੁੱਟ-ਕੁੱਟ ਕੇ ਤੁਸੀਂ ਉਹਨਾਂ ਨੂੰ ਮਾਰਤਾ। ਅੱਜ ਵੀ ਸਿੱਖ ਮੁੰਡਿਆਂ ਨੂੰ ਕੁਟਾ ਰਹੇ ਹੋ ਪੰਜਾਬ ਦਿਆਂ ਨੂੰ।
ਹੂੰ
ਤੁਸੀਂ ਅਮੀਰ ਹੋ, ਤੁਸੀਂ ਰਜਵਾੜੇ ਹੋ, ਪਰ ਇਹ ਨਹੀਂ ਪਤਾ ਰਜਵਾੜੇ ਤੇ ਅਮੀਰ ਪਲਾਂ ਦੇ ਵਿੱਚ ਹੀ ਖਤਮ ਹੋ ਜਾਂਦੇ ਹੁੰਦੇ ਨੇ। ਸਮੇਂ ਦੇ ਹਕੂਮਤਾਂ ਜਿਹੜੀਆਂ ਨੇ ਇਹ ਅੱਜ ਤੱਕ ਨਹੀਂ ਰਹੀਆਂ। ਹਕੂਮਤ ਜਿਹੜੀ ਆ ਲੋਕਾਂ ਦੇ ਹੱਥ ਹੈ, ਉਹ ਮਲੀਆ ਮੇਟ ਕਰ ਦਿੰਦੇ ਨੇ। ਕੱਲ ਨੂੰ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਆਉਣੇ ਨੇ, ਉਹਨਾਂ ਦੇ ਵਿੱਚ ਜਿਨ੍ਹਾਂ ਨੂੰ ਤੁਸੀਂ ਨੰਗ ਕਹਿੰਦੇ ਜੇ, ਗਰੀਬ ਕਹਿੰਦੇ ਜੇ, ਕਟਾਉਂਦੇ ਜੇ, ਕੋਈ ਪਤਾ ਨਹੀਂ ਰਾਜ ਉਹਨਾਂ ਦੇ ਹੱਥ 'ਚ ਆ ਜੇ ਤੇ ਤੁਹਾਨੂੰ ਕਦੋਂ ਉਹਨਾਂ ਦਾ ਸਾਹਮਣਾ ਕਰਨਾ ਪੈ ਜੇ, ਕਿਉਂਕਿ ਤੁਸੀਂ ਗੁਨਾਹ ਬੜੇ ਕੀਤੇ ਨੇ। ਤਾਂ ਤਾਂ ਮੈਂ ਕਿਹਾ ਹੈ ਇਸੇ ਕਾਨੂੰਨ ਦੇ ਮੁਤਾਬਕ ਹੀ ਤੁਹਾਨੂੰ ਸਜ਼ਾ ਮਿਲਣੀ ਨੇ। ਇਹਨਾਂ ਕਾਨੂੰਨਾਂ ਨੇ ਤੁਹਾਨੂੰ ਖਤਮ ਕਰਨਾ ਹੈ, ਇਹਨਾਂ ਕਾਨੂੰਨਾਂ ਨੇ ਤੁਹਾਨੂੰ ਜੇਲ੍ਹਾਂ ਵਿਖਾਉਣੀਆਂ ਨੇ।
ਸੋ ਇਹ ਕੋਈ ਪਤਾ ਨਹੀਂ, ਜਿਨ੍ਹਾਂ ਨੂੰ ਤੁਸੀਂ ਅੱਜ ਪਸੰਦ ਨਹੀਂ ਕਰਦੇ, ਢਿੱਲੀਆਂ ਪੱਗਾਂ ਵਾਲੇ ਤੁਹਾਨੂੰ ਚੰਗੇ ਨਹੀਂ ਲੱਗਦੇ, ਤੁਹਾਨੂੰ ਮੁਸ਼ਕ ਆਉਂਦਾ ਹੈ, ਤੁਸੀਂ ਉਹਨਾਂ ਨੂੰ ਪੁਲਿਸ ਤੋਂ ਕਟਾਉਂਦੇ ਜੇ, ਪਰਚੇ ਦਰਜ ਕਰਾਉਂਦੇ ਜੇ। ਸਮਾਂ ਦੂਰ ਨਹੀਂ ਜਦੋਂ ਦੋ ਹਜ਼ਾਰ ਸਤਾਈ 'ਚ ਇਹਨਾਂ ਦੇ ਅੱਗੇ ਤੁਸੀਂ ਹੱਥ ਜੋੜ ਕੇ ਖਲੋਤੇ ਹੋ।
ਹੂੰ ਪਰ ਆਡੀਓ ਹੋਰ ਵੀ ਆ ਰਹੀਆਂ ਅੰਮ੍ਰਿਤਪਾਲ ਸਿੰਘ ਦੀਆਂ, ਉਹਨਾਂ ਦੀ ਹਜੇ ਪੁਸ਼ਟੀ ਕਲੀਅਰ ਨਹੀਂ ਹੋ ਰਹੀ, ਉਹਦੇ ਤੇ ਕੀ ਮੰਨਦੇ ਹੋ ਤੁਸੀਂ?
ਸਮਾਂ ਨਹੀਂ, ਉਹ ਤਾਂ ਇਹਨਾਂ ਦੇ ਇੱਕ ਇੱਥੇ ਨਹੀਂ, ਦੇਖੋ, ਜੇ ਇਹ ਆਡੀਓ ਮੰਨਣੀਆਂ ਪੈਣਗੀਆਂ ਤੇ ਇੱਕ ਇੱਥੋਂ ਦਾ ਮਿਸਟਰ ਮਾਲੀ ਹੈ ਜਿਨ੍ਹਾਂ ਨੂੰ ਫੜਾਇਆ ਸੀ, ਤਾਂ ਉਹਨਾਂ ਨੇ ਇਹਨਾਂ ਦੇ ਅਕਾਲੀਆਂ ਦੇ ਪ੍ਰਧਾਨ ਬਾਰੇ ਕਿਹਾ ਹੈ ਕਿ ਕਿਸੇ ਇੱਕ ਸਿੰਗਰ ਦੇ ਨਾਲ ਮੈਂ ਕਮਰੇ 'ਚ ਵੇਖਿਆ ਸੀ, ਕੋਈ ਗੱਲ ਸੁਣਾ ਰਿਹਾ ਸੀ।
ਕੋਈ ਲੈਣ ਦੇਣ ਨੂੰ ਜਾਂ ਜੈਪਾਲ ਭੁੱਲਰ ਦੇ ਨਾਲ। ਹੂੰ
ਫਿਰ ਤਾਂ ਸਾਰਾ ਕੁਝ ਤਹਿਸ ਨਹਿਸ। ਜੇ ਤੁਸੀਂ ਇੱਥੇ ਹੀ ਐਡਮਿਟ ਕਰਨਾ ਹੈ ਤੇ ਫਿਰ ਤਾਂ ਸਾਰਾ ਕੁਝ ਹੀ ਗਿਆ। ਤੁਹਾਡੀਆਂ ਤਾਂ ਬਹੁਤ ਆਡੀਓ ਵੀਡੀਓ, ਤੁਹਾਡੇ ਉਹ ਸੂਰਮੇ ਜਿਨ੍ਹਾਂ ਦੀਆਂ ਵੀਡੀਓ ਬਣੀਆਂ ਹੋਈਆਂ ਨੇ, ਉਹਨਾਂ ਦੇ ਉਲਟ ਤੁਸੀਂ ਬੋਲੇ ਨਹੀਂ, ਤੁਸੀਂ ਤਾਂ ਲਾਕੇ ਦੇਤੀ ਉਹਨਾਂ ਨੂੰ। ਤੁਹਾਡੇ ਬੜੇ ਵੱਡੇ ਸੂਰਮੇ ਨੇ ਤੁਹਾਡੀ ਪਾਰਟੀ ਦੇ ਅੰਦਰ। ਸੋ ਇਹ ਗੱਲਾਂ ਤਾਂ ਅੱਗੇ ਜਾਣਗੀਆਂ ਤੇ ਬੈਟਰ ਹੈ ਕਿ ਆਪਾਂ ਪਹਿਲੋਂ ਅਕਾਲ ਤਖਤ ਸਾਹਿਬ ਜਿਹੜੀ ਸਹੁੰ ਚੁੱਕਣੀ ਹੈ, ਉਹ ਆਪਾਂ ਦਾ ਸਾਹਮਣਾ ਕਰੀਏ।
ਠੀਕ ਹੈ, ਧੰਨਵਾਦ।